ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਲੇ ਨਾਲ ਹੀ ਚੁੰਨੀ ਨੂੰ ਲੈਸ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਤੇ ਪਾਠ ਤੇ ਜਾਣ ਲਈ ਬੱਚੇ ਹੋ ਗਏ ਨੇ ਰੈਡੀ, ਸਾਰੇ ਰੈਡੀ ਨੇ। ਇੱਕ ਮੈਂ ਹੀ ਰੈਡੀ ਹੋਣਾ ਤੇ ਇੱਕ ਮੇਰੀ ਮੰਮੀ ਨੇ ਰੈਡੀ ਹੋਣਾ ਸੀ। ਇੱਧਰ ਮਨਕੀਰਤ ਨਹਾ ਲਿਆ, ਕੱਪੜੇ ਪਾ ਰਿਹਾ। ਦੱਸੋ ਹੁਣ ਕੁਛ ਹੋਰ? ਚਾਹ ਪੀ ਲਈ ਹੈ?
ਨਾ, ਚਾਹ ਨਹੀਂ ਪੀਤੀ।
ਚਾਹ ਹੁਣ ਉੱਧਰ ਜਾ ਕੇ ਪੀਓ।
ਆ ਦੇਖੋ, ਮੈਂ ਮੋਟੀ ਆ।
ਵਸੇ ਜਮ ਜਾਣੈ ਤੇ ਕਾ ਸੋਇ ਤਮ ਸੁਖ ਨਾਹੀ ਕੋਇ। ਜਬ ਨਾਨਕ ਕਰਤਾ ਤਬ ਗਮ ਧਾਰੇ ਕੋ ਵੈਰੀ ਮੀਤ ਆਉ ਨਾਮ ਨਾਮ ਸਭ ਸੁਖ ਹੋਏ ਬੜ ਭਾਗੀ ਕਹੇ।
ਮੇਰੇ ਪਾਣੀ ਪੀਣ ਦੀ ਵੀ ਆ ਜਾਣੀ ਅੱਜ।
ਰਾਵਣ ਆਪੇ ਨਾਮ ਸਦਾ ਸਦਾ ਨਾਨਕ ਕਰਦਾ ਕਲ ਕਰਾਵ ਕਰਨੇ ਹਾਰ ਹਰ ਨਾਮ ਜਸ ਕਰੇ ਸੋ ਆਪੇ ਆਪ ਆਪ ਸੋ। ਜੋ ਕੁਛ ਕੀਨਾ ਸੋ ਆਪਣੇ ਨਾਮ ਸਭ ਤੇ ਦੂਰ ਸਰਵ ਕੇ ਨਾਮ। ਬੂਝੇ ਦੇਖੇ ਕਰ ਬੰਦੇ ਆਪ ਕਹੇ ਏਕ ਆਪ ਕਹੇ ਅਨੇਕ। ਮਰੇ ਨਾ ਵਸੇ ਆਵੇ ਨਾ ਜਾਏ ਨਾਮ ਸਾਰੀ ਰਾਤ ਸਮਾਏ। ਆਪ ਉਪਦੇਸੈ ਸੰਸਰ ਜਾਏ ਸੰਤ ਕੇ ਮੁਖ ਪਾਏ।
ਸਰਣੀ ਸਾ ਸੋਭਾ ਭਜ ਹਰ ਕੀ ਸਰਣੀ। ਅਨਕ ਉਪਾਵੀ ਰੋਗ ਨ ਜਾਈ, ਰੋਗ ਮਿਟੈ ਹਰਿ ਅਵਖਦ ਲਾਏ। ਸਰਬ ਨਿਧਾਨ ਮੈਂ ਹਰਿ ਨਾਮ ਨਿਧਾਨ, ਜਪ ਨਾਨਕ ਦਰਗਹਿ ਪ੍ਰਵਾਨ। ਮਨ ਪ੍ਰਬੁੱਧ ਹਰਿ ਕੈ ਨਾਏ, ਦਹਿ ਦਿਸ ਧਾਵਤ ਆਵੈ ਥਾਇ।
ਇੱਧਰ ਬੱਚੇ ਫੋਨ 'ਚ ਬਿਜ਼ੀ ਨੇ। ਇੱਧਰ। ਤੂੰ ਕੀ ਆ? ਤੁਸੀਂ ਨਹੀਂ ਆਏ ਵਿੱਚ?
Hello guys.
ਇੱਧਰ ਮੰਮਾ ਪਾ ਰਹੀ ਨੇ ਸਬਜ਼ੀ।
ਪਹਿਲੀ ਅਜੇ ਬੁੱਢੀ ਹੋ।
ਨਹੀਂ, ਉਹ ਤਾਂ ਆ ਜਾਂਦੀ ਉਹ ਜਿੱਦਾਂ ਨਾ।
ਉਹਦਾ ਮੁੰਡਾ ਨਹੀਂ ਨਾ ਆਇਆ ਤੇ ਫੋਨ ਕਰ। ਇੱਧਰ ਗਿਫਟ ਓਪਨਿੰਗ ਹੋ ਰਹੀ ਹੈ ਜੀ। ਆ ਵੀ ਦਿਖਾ।
ਆ ਪੜੋ।
ਆ ਪੜ।
ਇੱਕ ਮਿੰਟ।
ਵਾਓ, ਕਿੱਡਾ ਪਿਆਰਾ ਈ। ਲੈ।
ਆਇਆ ਗਾਇਸ ਵੀਰੇ, ਆਇਆ।
ਹਾਂ, ਇਹ ਵੀ।
ਆਇਓ ਆਇਓ।
ਦੂਸਰੇ ਵੀ ਕਾਫੀ ਹੈ।
ਉਲਟੇ ਮੱਗ, ਉਲਟੇ ਮੱਗ।
ਉਹ ਮਾਮੂ ਕਹਿ ਦੇ ਦੇ।
ਸੋਹਣੇ।
ਸਾਹਮਣੇ ਆ ਗਿਆ।
ਕੱਪਾਂ ਤੇ ਸੇਲ ਲੱਗ ਗਈ ਮੇਰੇ ਤੋਂ ਹੁਣ। ਕੱਪ ਟੁੱਟ ਗਿਆ, ਨਵਾਂ ਕੱਢਾਂਗੇ। ਵੇ ਟੁੱਟ ਗਿਆ, ਫੇਰ ਨਵਾਂ।
ਉਹ ਕਹਿੰਦੇ ਟਰੱਕ ਲਾ ਇੱਧਰ ਆਓ।
ਆਟੇ ਲੱਗਣ ਦੀ।
ਇਹਦੀ ਸਮੈਲ ਸੁਣੀ ਇਹਦੀ?
ਚਲੋ ਜੀ, ਘਰ ਜਾਣ ਦੀ ਤਿਆਰੀ ਹੋ ਰਹੀ ਹੈ।
ਜੀ ਘਰ ਜਾਣ ਦੀ ਤਿਆਰੀ ਹੈ। ਤੇ ਇੱਧਰ ਮਨਕੀਰਤ ਫੋਨ ਹੀ ਚਲਾਈ ਜਾਂਦਾ ਹੈ ਸਾਰਾ ਦਿਨ। ਕਦੀ ਕਿਸੇ ਦਾ ਫੜ ਲੈਂਦਾ, ਕਦੀ ਕਿਸੇ ਦਾ ਫੋਨ ਫੜ ਲੈਂਦਾ।
ਇੱਥੇ ਤਾਂ ਖੜਾ ਜਾਣਾ।
फिर हम आपको ਨਵੀਂ ਮਾਮੀ दिखाएंगे।
ਸਵੇਰੇ ਕਰ ਲਿਓ। ਹਾਂ, ਸਵੇਰੇ ਕਰਾਂਗੇ ਨਾ। ਬਾਕੀ ਫਿਰ
ਇੱਧਰ ਦੇਖੋ, ਘਰ ਦੇ ਕੱਪੜੇ ਜਾ ਕੇ ਵਾਪਸ। ਅਸੀਂ ਅਜੇ ਘਰ ਜਾ ਕੇ ਚੇਂਜ ਕਰਾਂਗੇ।
ਨਾ ਨਾ, ਮੈਂ ਪੈਂਟ ਲਾਉਣੀ, ਮੈਨੂੰ ਕੋਈ ਖਿੱਚ ਚੜਨ ਦੀ।
ਇੱਧਰ ਮੈਡਮ ਨੇ ਸੌ ਵੀ ਲਿਆ ਹੈ।
ਕੱਪੜੇ ਬਾਹਰ ਹੋਣ ਫਿਰਦਾ।
ਆਪਣਾ ਪਜਾਮਾ ਖੁੱਲਾ।
ਹਾਂ।
ਅਸੀਂ ਆ ਗਏ ਹਾਂ ਜੀ ਦੀਦੀ ਦੇ ਘਰੋਂ ਵਾਪਸ। ਫੰਕਸ਼ਨ ਬਹੁਤ ਵਧੀਆ ਰਿਹਾ ਤੇ ਦੀਦੀ ਵੀ ਆਏ ਸੀ ਨਾਲ ਹੀ। ਉਹਨਾਂ ਜਿਹੜਾ ਸਮਾਨ ਇੱਧਰ ਲੈਣ ਆਏ ਸੀ, ਹੋਰ ਵੀ ਸਾਰਾ ਇਕੱਠਾ ਹੋਣਾ ਹੈ। ਕੱਪੜੇ ਵਗੈਰਾ ਲੈਣ ਆਏ ਸੀਗੇ ਜਿਹੜੇ ਉਹਨਾਂ ਦੇ ਹੈਗੇ ਸੀ, ਤੇ ਕੱਪੜੇ ਵਗੈਰਾ ਲੈ ਗਏ ਨੇ ਤੇ ਚਲੇ ਗਏ ਨੇ। ਹੁਣ ਮਨ ਨਹੀਂ ਲੱਗ ਰਿਹਾ ਇੱਥੇ। ਥੋੜ੍ਹੀ ਸ਼ਾਂਤੀ ਜਿਹੀ, ਮਤਲਬ ਰੌਣਕ ਜਿਹੀ ਸੀਗੀ ਉਹਨਾਂ ਦੇ ਨਾਲ, ਹੁਣ ਸ਼ਾਂਤੀ ਸ਼ਾਂਤੀ ਜਿਹੀ ਹੋ ਗਈ ਤੇ ਮਨ ਨਹੀਂ ਲੱਗ ਰਿਹਾ। ਤੇ ਮੰਗਵਾਏ ਸੀਗੇ ਨੂਡਲਸ, ਦੀਦੀ ਹੁਣ ਚਲੇ ਗਏ ਨੇ। ਤੇ ਮੰਗਵਾਏ ਸੀਗੇ ਅਸੀਂ ਹੁਣ ਨੂਡਲਸ ਤੇ ਸਾਰਿਆਂ ਨੇ ਖਾ ਲਏ ਨੇ। ਵਲੌਗ ਨਹੀਂ ਲਿਆ, ਦਿਮਾਗ ਚੋਂ ਨਿਕਲ ਗਿਆ, ਵਲੌਗ ਨਹੀਂ ਲਿਆ। ਤੇ ਹੁਣ ਬਣ ਰਹੀ ਹੈ ਚਾਹ ਇੱਧਰ, ਚਾਹ ਰੈਡੀ ਹੋ ਗਈ ਹੈ, ਸਾਰੇ ਪੀਣਗੇ ਚਾਹ। ਤੇ ਅੱਜ ਸਾਰੇ ਚਾਹ ਪੀ ਲਓ। ਤੇ ਇਹਦੇ ਨਾਲ ਹੀ ਅਸੀਂ ਵਲੌਗ the and ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।